ਚੱਲੇ ਆਪਾਂ ਲੋ ਸਾਰਾ ਸਮਾਨ ਛੱਡਣ ਚੱਲੇ ਆ, ਜਿਹੜਾ ਕਿਰਾਏ ਤੇ ਲਿਆਂਦਾ, ਕੁਝ ਗੁਰਦੁਆਰੇ ਲਿਆਂਦਾ ਆ। ਆ ਕਿਰਾਏ ਤੋਂ ਲਿਆਂਦੀ ਤੇ ਆ ਗੁਰਦੁਆਰਾ ਸਾਹਿਬ ਤੋਂ ਲਿਆਂਦੀ, ਇਹ ਛੱਡ ਆਈਏ ਹੁਣ ਜਾ ਕੇ ਪਹਿਲਾਂ ਤੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਆ ਆ ਰਾਜ ਸਲੂਨ ਦੇ ਨਾਲ ਮੇਰੇ ਆਉਂਦਾ ਆ ਨੰਗ ਆ ਰੋਡ ਆ, ਪਾਤੀ ਪਾਤੀ ਗਿਆ ਬੰਡਿਆ ਅੱਤ ਹੋਇਆ ਪਿਆ ਕੰਮ। ਉਦਾਂ ਮੇਰੇ ਸਲੂਨ ਆਉਣ ਵਾਸਤੇ ਆ ਰਾਹ ਹੈ ਨਾ ਸਿੱਧਾ, ਇਹ ਬੰਦ ਆ ਵੀ। ਪਾਣੀ ਬੜਾ ਇਧਰੋਂ ਆਉਣਾ, ਇਧਰੋਂ ਇਧਰ ਆ ਆ ਆਹ ਵਾਲੀ ਗਲੀ ਸਾਨੂੰ। ਚੱਲੇ ਆ ਸੌਦਾ ਲੈਣ ਵਾਸਤੇ, ਥੋੜਾ ਚਾਹੀਦਾ ਇੱਥੇ ਇੱਕ ਘਰ ਚ ਦੇ ਕੇ ਆਉਣਾ। ਕੱਲ ਜਿਹੜੀ ਮੈਂ ਵੀਡੀਓ ਪਾਈ ਇੰਸਟਾਗ੍ਰਾਮ ਤੇ, ਉਹ ਬੜਾ ਪਰਿਵਾਰ ਆਉਣ ਡਿਆ, ਕਹਿੰਦੇ ਵੀ ਸਾਡੀਆਂ ਪੰਜ ਧੀਆਂ ਵਾ ਤੇ ਖਾਣ ਨੂੰ ਵੀ ਕੁਛ ਹੈ ਨਹੀਂ, ਬਹੁਤ ਮੰਦੇ ਹਾਲ ਆ ਤੇ ਕਮਰੇ ਚੋਣ ਡੇ, ਬਹੁਤ ਮੰਦੇ ਹਾਲ ਆ ਵੀ। ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਵੀਡੀਓ ਚੈੱਕ ਕਰ ਸਕਦੇ ਨੇ, deep matharu ਮੇਰਾ ਇੰਸਟਾਗ੍ਰਾਮ ਅਕਾਊਂਟ ਤੇ ਜਾ ਕੇ ਵੀਡੀਓ ਵੇਖਿਓ। ਚੱਲ ਗਿਆ ਨਾਲ ਭਰਾ ਜਾਊਗਾ। ਲੈ ਲਿਆ ਆਟਾ ਲੈ ਲਿਆ ਤੇ ਥੋੜਾ ਬਹੁਤਾ ਸਮਾਨ ਲਿਆ ਵਾ, ਖੰਡ ਪੱਤੀ ਜੋ ਸਿਸਟਮ ਚਾਹੀਦਾ ਹੈ। ਇੱਥੇ ਰੱਖ ਦੇ, ਥੱਲੇ ਰੱਖ ਦੇ, ਰੱਖ ਦੇਗਾ ਬਸ ਠੀਕ ਆ। ਚੱਲ ਚਲਾਉਂਗਾ। ਸਾਰੇ ਤਰਪਾਲਾਂ ਨੂੰ ਕਾਲੇ ਆ, ਅਸੀਂ ਵੀ ਤਰਪਾਲ ਹੀ ਲੈਣ ਆਏ ਆ ਤੇ ਦੇਣੀ ਆ। ਸਾਰੇ ਸੇਵਾ ਡੇ ਕਰਨੇ ਇਹਨਾਂ ਨੇ ਵੰਡਣੀਆਂ ਜਾ ਕੇ, ਤੇ ਅਸੀਂ ਵੀ ਹੁਣ ਸੇਵਾ ਵਾਸਤੇ ਤਰਪਾਲ ਲੱਗੇ ਆ ਖੜਨ। ਇੱਕ ਘਰ ਆ, ਉਹਨਾਂ ਨੇ ਰਾਤੀ ਫੋਨ ਆਇਆ ਜਿਹੜਾ ਤੁਹਾਨੂੰ ਦੱਸਿਆ, ਉਹਦੇ ਤਰਪਾਲ ਲੈ ਲਈਏ ਹੁਣ। ਉਹ ਚੋਣ ਬੜਾ ਡਿਆ ਆ ਇੱਧਰ ਡੇ ਸਾਡੇ।
ਲੈ ਵੀ ਲੈਣ ਦੀ ਤਰਪਾਲ ਵੀ
ਉਸੇ ਹਾਰ ਨਹੀਂ ਹਾਰ ਕਹਿੰਦੇ ਇਹਦੇ ਉੱਤੇ ਰੱਖ ਯਾਰ,
ਇਹਦੇ ਉੱਤੇ ਰੱਖ ਦਿੰਨੇ ਆ ਨਾ।
ਇਹਦੇ ਉੱਤੇ ਰੱਖ।
ਲੈ ਵੀ ਆਟਾ ਡੁੱਲਣ ਡਿਆ ਵਾ ਇੱਧਰ।
ਹੂੰ, ਇਹਨੂੰ ਇੱਧਰਲੇ ਬੰਨੇ ਰੱਖ।
ਆਹੋ, ਇੱਧਰਲੇ ਬੰਨੇ ਕਰਦੇ। ਚੱਲੀਏ।
ਲੈ ਲਿਆ ਸਮਾਨ, ਹੁਣ ਆਪਾਂ ਜਾਣ ਡੇ ਆ ਘਰੇ। ਤੇ ਥੋੜਾ ਜਿਹਾ ਨਾ ਮੇਰੀਆਂ ਭੈਣਾਂ ਦਾ ਇਹਦਾ ਪਰਸਨਲ ਸਮਾਨ ਆ, ਉਹ ਵੀ ਲਿਆ ਵਾ ਥੋੜਾ ਜਿਹਾ, ਤੇ ਹੁਣ ਚੱਲੇ ਆਪਾਂ ਦੇਣ ਵਾਸਤੇ।
ਲੈ ਵੀ ਘਰੇ ਪਹੁੰਚ ਗਏ ਆ, ਰੱਖੀ ਅੰਦਰ ਸਾਰਾ ਸੌਦਾ। ਸਕੂਟਰੀ ਥੋੜਾ ਹੋਰ ਸੌਦਾ ਪਿਆ ਸੀ, ਉਹ ਵੀ ਕੱਢ ਲਈਏ। ਲੈ ਵੀ ਉੱਪਰ ਆਏ ਆ ਤੇ ਆ ਚੈੱਕ ਕਰੋ ਕਿੰਨਾ ਚਿੱਕੜ ਆਇਆ ਕੰਮ ਪੂਰਾ। ਆ ਛੱਤ ਚ ਆਉਣ ਡਈ ਸਾਰੀ।
ਆ ਤੇ ਫਿਰ ਵੀ ਦਰਿਆ ਕੋਈ ਚੱਕਰ ਵਾਲੀ ਗੱਲ ਨਹੀਂ ਆ। ਕਮਰੇ ਦਾ ਵੀ ਬੜਾ ਮਾੜਾ ਹਾਲ ਆ, ਜਿਹੜਾ ਇੱਧਰ ਹੈ ਨਾ ਸੈਂਟਰ ਵਾਲਾ ਜਿੱਥੇ ਡੈਡੀ ਨੇ ਸੌਂਦੇ ਆ, ਉਹ ਵੀ ਲੈਂਟਰ ਵੀ ਚੋਣ ਡਿਆ, ਬੁਰੇ ਹਾਲ ਹੈ।
ਆ ਹਾਂ, ਚੰਗੀ ਧੰਨ ਧੰਨ ਹੋਇਆ ਪਿਆ ਕੰਮ ਤੇ। ਇੱਧਰ ਕਿੱਦਾਂ, ਇੱਧਰ ਬਚਾ ਵਾ।
ਇੱਥੋਂ ਪੱਖੇ ਲਾਗੋਂ ਵੀ ਨਹੀਂ ਯਾਰ ਮੰਮੀ, ਇਹਦੇ ਪੱਖੇ ਲਾਗੋਂ ਚੋਣ ਡਿਆ ਇੱਥੋਂ।
ਪੱਖੇ ਹੁਣ ਨਹੀਂ ਚੋਂਦਾ।
ਇਹ ਪਰਸੋਂ ਪਰਸੋਂ ਚੋਣ ਡਿਆ, ਪਰਸੋਂ ਦੀ ਗੱਲ ਹੈ।
ਪਰਸੋਂ ਮੀਂਹ ਬੜਾ ਤੇਜ਼ ਆਉਣ ਡਿਆ ਨਾ।
ਲਾਈਆਂ ਸੁੱਕ ਗਈਆਂ ਮੈਂ ਤਾਂ ਹੀ ਉਹ ਇਕੱਠੀਆਂ ਕਰਕੇ ਰੱਖਤੀਆਂ ਪਰੇ।
ਹੂੰ
ਕਿੰਨਾ ਚਿ ਆ ਇੱਥੋਂ ਕਿੱਦਾਂ ਹੋਇਆ।
ਆਹ ਬਰਾਂਡਾ ਮਾਸਾ ਨਹੀਂ ਚੋਣ ਡਿਆ।
ਆ ਉਧਰ ਚਿੱਕੜ ਹੋਇਆ।
ਇਹ ਉਦਾਂ ਹੀ ਧੋਤੇ, ਇਹ ਧੋਤਾ ਆ ਖੁਸ਼ੀ ਨਾਲ ਹੀ,
ਆ ਉਦਾਂ ਹੀ ਹੈਗੇ, ਉਹ ਉਦਾਂ ਧੋਤਾ ਵਾ ਇਹ ਖੁਸ਼ੀ ਨਾਲ ਹੀ। ਉਧਰ ਵੀ ਡੇ ਸਟੋਰ ਰੂਮ ਵੀ,
ਕਿਉਂਕਿ ਕਿਨਾ
ਉਧਰ ਪਾਣੀ ਆਇਆ ਉਧਰਲੀ ਕੰਧ ਨਾਲ, ਉਧਰ ਚੋਣ ਨਹੀਂ ਡਿਆ
ਸਟੋਰ ਰੂਮ ਵੀ ਡਿਆ ਵਾ।
ਬਾਜੀ ਨਾ ਪਾਣੀ ਇੱਥੋਂ ਚੋਣ ਡਿਆ ਜੀ, ਜਿਹੜਾ ਆਪਣਾ ਇਹ ਹੇਠਾਂ ਨਹੀਂ ਆ,
ਹੈਗਾ।
ਹਾਂ,
ਇੱਥੋਂ ਜਾਂ ਇੰਨੇ ਏਰੀਏ 'ਚ ਚੋਣ ਡਿਆ, ਇੰਨੇ ਏਰੀਏ 'ਚ ਹੇਠਾਂ ਪਾਣੀ ਜਾਣ ਡਿਆ। ਆ ਵੇ ਇੱਧਰ ਤੇ ਆ, ਆ ਵੇ
ਇੱਧਰ ਵੇ ਸਹੀ ਬਣ ਕੀ ਡਿਆ ਵਾ।
ਹਾਂ,
ਉਹ ਤੇਰਾ ਭਲਾ ਜਿੱਧਰ ਵੀ ਥੱਲੇ
ਇੱਧਰ ਸਭ ਪਾਣੀ ਆਉਣ ਡਿਆ।
ਆ ਟੀਨਾ ਕਿੱਦਾਂ ਸਿੰਮੀਆਂ ਪਈਆਂ।
ਉਹ ਟੀਨਾ ਤੇ ਵੀ ਉਹ ਉਹ ਜ਼ੂਮ ਕਰਕੇ ਵਿਖਾ,
ਉਹ ਗੁੱਡੇ ਵੇ ਤੇਰਾ ਤੀਰ ਨਿਕਲ ਗਏ,
ਉਹ ਲੱਭਣ ਡਿਆ ਉਹ ਪਾਣੀ ਪਾਣੀ ਨਹੀਂ ਨਹੀਂ ਬੂੰਦਾਂ ਜੀਆਂ ਸਿੰਮਣ ਡਿਆ ਪਾਣੀ ਇਹਨਾਂ ਚੋਂ।
ਉਹ ਟੀਨਾ ਤੇ ਆਓ ਆਓ ਵੇ
ਤੇਰੇ ਪਤੰਗਾਂ ਦੇ ਤੀਰ ਨਿਕਲ ਗਏ।
ਹਾਂ ਆਹੋ, ਨੁੱਕਰ ਚੈੱਕ ਕਰੋ।
ਆਓ ਉਹ ਨੁੱਕਰ ਵੇ, ਆਓ ਨੁੱਕਰ। ਹਾਂ
ਓਹੋ,
ਚਲ ਆ ਜਾਓ, ਕੋਈ ਗੱਲ ਨਹੀਂ। ਉਹ ਵੀ ਤੇ ਉਹ ਵੀ ਤੇ ਯਾਰ ਹੈ ਹੀ ਜਿੰਨਾਂ ਦੇ ਘਰ ਹੀ ਰੁੜ ਗਏ ਆ ਯਾਰ, ਪਸ਼ੂ ਪਸ਼ੂ ਨੇ ਕੋਈ ਨਹੀਂ ਰਿਹਾ ਤੇ ਕੋਈ ਗੱਲ ਬਾਬੇ ਨਾਨਕ ਦੇ ਨਾਲ ਹੀ ਹੈਗਾ ਰੱਬ ਦੇ ਸਾਰਿਆਂ ਨੂੰ।
ਕੋਈ ਗੱਲ ਨਹੀਂ। ਆਹੋ, ਜਿਨ੍ਹਾਂ ਦੇ ਘਰ 'ਚ ਹੀ ਇੰਨਾ ਇੰਨਾ ਪਾਣੀ ਆ ਗਿਆ ਵਾ ਤੇ ਚਾ ਕੋਈ ਗੱਲ ਨਹੀਂ। ਲੈ ਵੀ ਚੱਲੀਏ ਹੁਣ।
ਗੱਡੀ ਦੀ ਚਾਬੀ ਲੈ ਲਈ ਭਲਾ? ਆਹ ਸਕੂਟਰੀ ਦੀ ਚਾਬੀ ਇੱਥੇ ਟੰਗ ਦਈਏ, ਲੋੜ ਪੈਂਦੀ ਆ।
ਹਾਂ, ਉਹ ਵੀ ਚੱਲੀਏ ਹੁਣ, ਕੱਢੀਏ ਗੱਡੀ।
ਥੋੜਾ ਤੂੰ ਸਮਾਨ ਫੜੀ ਨਹੀਂ, ਆਹ ਆਹ ਫੜੀ ਨਹੀਂ।
ਚੰਗਾ, ਲੈ ਵੀ ਚੱਲੀਏ, ਰੱਖੀਏ ਗੱਡੀ ਸਮਾਨ।
ਹਾਂ ਨਹੀਂ
ਲੈ ਵੀ ਰੱਖਤਾ ਉਹ ਗੱਡੀ ਸਮਾਨ ਤੇ ਚੱਲੀਏ ਹੁਣ ਸਲੂਨ ਤੋਂ। ਨਾਲੇ ਚਾਚੀ ਉਹਨਾਂ ਨੂੰ ਵੀ ਲੈ ਲਈਏ, ਹਰਗੁਣ ਵੀ ਉੱਥੇ ਹੀ ਆ।
ਚੱਲ ਲਿਆ ਵੀ
ਚਲੋ ਲੋ ਵੀ ਚੱਲੀ। ਕੀ ਹੈ?
ਮੈਂ ਬਟੂਆ ਲੈ ਆਵਾਂ ਘਰੋਂ, ਪਤਾ ਕਿ ਲਾਇਸੈਂਸ ਦੀ ਲੋੜ ਪੈ ਜਾਂਦੀ ਆ।
ਆਹੋ ਜਾ ਲੈ ਆ, ਲੈ ਆ, ਲੈ ਆ, ਕੋਈ ਗੱਲ ਨੀ।
ਠੀਕ ਆ, ਤੂੰ ਬਹਿ ਗੱਡੀ 'ਚ।
ਲੋ ਬਟੂਆ ਲੈਣ ਚੱਲਾ ਹੁਣ ਚਾਚਾ ਘਰੇ, ਬਟੂਆ ਰਹਿ ਗਿਆ ਉੱਥੇ। ਫਿਰ ਚੱਲੀਏ ਆਪਾਂ। ਕਿੰਨੇ ਚਿਰਾਂ ਬਾਅਦ ਮੈਂ ਤੇ ਗੱਡੀ 'ਚ ਬੈਠਾ ਹੁਣ, ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ। ਇੰਨਾ ਵੀ ਨਹੀਂ ਹੋਇਆ ਹੋਣਾ, ਵੱਧ ਤੋਂ ਵੱਧ ਦੋ ਕੁ ਮਹੀਨੇ ਹੋਏ ਹੋਣੇ ਆ। ਤੇ ਅੱਜ ਬੈਠਾ ਉਸ ਤੋਂ ਬਾਅਦ। ਤੇ ਹੁਣ ਆਪਾਂ ਚੱਲੀਏ, ਫਿਰ ਤੁਹਾਨੂੰ ਨਾਲ ਦਿਖਾਉਂਦੇ ਉੱਥੇ ਕੀ ਹਾਲਾਤ ਹੋਏ। ਹਾਲਾਤ ਤੇ ਵੈਸੇ ਬੁਰੇ ਹੀ ਆ। ਮੈਂ ਵੀਡੀਓ ਤੁਹਾਨੂੰ ਪਾਈ ਹੋਣੀ ਚਾਚੇ ਨੇ ਉੱਤੇ ਆਪਣੇ ਇੰਸਟਾਗ੍ਰਾਮ ਤੇ ਪਾਈ ਆ ਨਾ, ਤੇ ਉੱਤੇ ਜਾ ਕੇ ਤੁਸੀਂ ਵੇਖ ਸਕਦੇ ਜੇ। Deep Matharu ਨਾਮ ਆ ਚੈਨਲ ਦਾ, ਪੇਜ ਦਾ ਇੰਸਟਾਗ੍ਰਾਮ ਤੇ, ਉੱਥੇ ਜਾ ਕੇ ਦੇਖ ਲਿਓ। ਤੁਹਾਨੂੰ ਵੀ ਫਿਰ ਇੱਥੇ ਵਲੋਗ 'ਚ ਵਿਖਾਉਂਦੇ ਉੱਥੇ ਕੀ ਹਾਲਾਤ ਵਾ। ਤਰਪਾਲ ਹੀ ਲੱਲੀ, ਫਿਰ ਸਾਰੇ ਕਮਰੇ ਢੱਕ ਦਾਂਗੇ ਨਾ ਫਿਰ, ਤੇ ਵਧੀਆ ਹੋ ਜਾਊਗਾ ਕੰਮ। ਤੇ ਪੰਜ ਭੈਣਾਂ ਵਾ ਆਪਣੀਆਂ, ਉਹਨਾਂ ਦਾ ਵੀ ਸਮਾਨ ਲਿਆ ਵਾ, ਸੌਦਾ ਪੱਤਾ ਸਾਰਾ ਕੁਝ। ਤੇ ਚੱਲੀਏ ਹੁਣ ਆਪਾਂ, ਚਾਚੀ ਨੂੰ ਵੀ ਲਈਏ ਨਾਲ ਹਰਗੁਣ ਨੂੰ, ਫਿਰ ਚਲੋ ਚੱਲੀਏ। ਲੈ ਵੀ ਚੱਲੀਏ ਫਿਰ।
ਭਰਾਵਾਂ ਤੇ ਬਿਸਕੁਟ ਲੈ ਕੇ ਆਉਣ ਵਾਲੇ ਵੇ।
ਆ ਬਿਸਕੁਟ ਖਾਈਏ ਨਾਲੇ।
ਇਹ ਕੱਲ ਦੇ ਸਾਨੂੰ ਵੀ ਸੇਵਾ 'ਚ ਮਿਲੇ ਭਾ, ਇਹ ਪ੍ਰਸ਼ਾਦ ਮਿਲਿਆ ਸਾਨੂੰ ਕਿ ਨਹੀਂ।
ਹਾਂ ਹੂੰ
ਹੁਣ ਚੱਲੀਏ, ਧੰਨ ਗੁਰੂ ਨਾਨਕ ਪਾਤਸ਼ਾਹ ਮੇਰਾ ਕਰੀ।
ਲਓ ਪਹਿਲਾਂ ਤੇਲ ਪਵਾ ਲਈਏ ਤੇ ਫਿਰ ਚੱਲੀਏ ਆਪਾਂ।
ਅਵੇ ਪਹਿਲਾਂ ਹੁਣ ਪਵਾ ਲਈ ਆਪਾਂ ਤੇਲ, ਇਹ ਕਰ ਦੋ ਯਾਰ ਪੰਦਰਾਂ ਸੌ ਦਾ ਕਰ ਦੋ, ਹੋ ਜਾਊਗਾ ਹੁਣ ਜਾਣਾ।
ਕਿੱਥੇ ਜਾਣਾ, ਕਿੱਥੇ ਆ?
ਲੈ ਲਈਏ ਪਹਿਲਾਂ ਟਾਈਪ ਸੀ, ਕਿਉਂਕਿ ਫੋਨ ਚਾਰਜਰ ਲਾਉਣਾ ਆ।
ਆਹ ਦੋਵੇਂ ਟਾਈਪ ਸੀ ਲਾਉਣੇ ਪੈਣੇ।
ਹੋਰ ਕੀ ਹੈ ਭਰਾਵਾ।
ਕਰੋ ਚੈੱਕ ਜਰਾ ਪਾਣੀ। ਆ ਪਿੰਡ ਆਪਾਂ ਪਹੁੰਚ ਗਏ ਆ। ਇਹ ਆਂਟੀ ਹੋਣੀ ਉਹੀ ਜਿਹੜੇ ਕੱਲ ਬੜਾ ਮਨ ਭਰਨ ਡੇ, ਰੋਣ ਡੇ ਵੀ ਸਾਡਾ ਏਦਾਂ ਮੇਰੀ ਭੈਣ ਦਾ ਬੜਾ ਨੁਕਸਾਨ ਹੋਣ ਡਿਆ ਇੱਥੇ।
ਲੈ ਵੀ ਘਰ ਦੇ ਅੰਦਰ ਐਂਟਰ ਹੋਣ ਡੇ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਉਹ ਸਾਰੇ ਟੁੱਟੇ ਪਏ, ਮੈਂ ਤੇ ਆਪ ਬੱਚਿਆਂ ਨੂੰ ਕਹਿੰਦੀ ਸੀ ਤੁਸੀਂ ਕਿਸੇ ਦੇ ਘਰ।
ਚੈੱਕ ਕਰੋ ਕੀ ਬਣਿਆ ਇੱਥੇ।
ਆਹ ਹਾਲਾਤ ਵੇਖੋ ਜਰਾ, ਵੇਖੋ।
ਵਾਹਿਗੁਰੂ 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 ਵਾਹਿਗੁਰੂ।
ਅੱਛਾ, ਇਦਾਂ ਰਹਿਣ ਸਹਿਣ ਇਦਾਂ ਹੀ ਆ ਬਸ।
ਹਾਂਜੀ, ਤਰਪਾਲ ਪਾਈ, ਤਰਪਾਲ ਤਾਂ ਨਹੀਂ ਤੇ।
ਹਾਲਾਤ ਵੇਖ ਤੂੰ।
ਪਾਣੀ ਬਹੁਤ ਜ਼ਿਆਦਾ ਥੱਲੇ ਤੇ।
ਇਹਨਾਂ ਦੀ ਸ਼ਿਕਾਇਤ ਕਰਨੀ ਬਣਦੀ ਹੈ ਹਨਾ ਵੀ ਰੱਬ ਨੂੰ, ਪਰ ਜਿੰਨਾ ਕੋਲ ਸਭ ਕੁਝ ਹੈਗਾ ਉਹਨਾਂ ਨੂੰ ਰੋਣਾ ਨਹੀਂ ਚਾਹੀਦਾ ਵੈਸੇ ਜੇ ਆਹ ਵੀਡੀਓ ਵੇਖ ਲੈਣ ਤੇ।
ਹੂੰ।
ਦਿਖਾਈ ਆਹ ਚੈੱਕ ਕਰੋ ਜਰਾ, ਆਹ ਪਾਣੀ ਵੇਖੋ। ਆ ਮੇਰੇ ਕੋਲ ਖਲੋ ਨਹੀਂ ਹੁੰਦਾ, ਵੇਖੋ ਕਿੱਦਾਂ ਪਾਣੀ ਜੀ। ਤੇ ਪਾਣੀ ਵੀ ਛੱਪੜ ਦਾ ਜੇ, ਤੁਸੀਂ ਮੰਨ ਲਓ ਹਿਸਾਬ ਲਾ ਲਓ, ਅੱਜ ਬਰਸਾਤ ਦਾ ਹੋਵੇ ਤੇ ਕਹਿ ਸਕਦੇ ਆ ਆਪਾਂ। ਵੇਖੋ ਨੀਵਾਂ ਕਰਨਾ ਆ, ਸਾਰੇ ਚੋਂਦੇ ਆ। ਬਹੁਤ ਮਾੜੇ ਹਾਲਾਤ ਆ ਯਾਰ ਇਹਦੇ। ਇੱਧਰ ਵੀ ਇਦਾਂ ਹੀ।
ਤੇ ਗਾੜੀ ਵੀ ਤੁਹਾਨੂੰ ਵਿਖਾਉਂਦੇ।
ਹਾਂਜੀ ਹਾਂਜੀ।
ਬਹੁਤ ਪਾਣੀ ਆਇਆ ਤੇ ਵਾਹਿਗੁਰੂ ਵਾਹਿਗੁਰੂ।
ਅੱਛਾ, ਪੰਪ ਉਦਾਂ ਲਾਇਆ ਪਾਣੀ ਕੱਢਣ ਵਾਸਤੇ,
ਹਾਂਜੀ, ਲਾਇਆ।
ਆਹ ਪੰਪ ਹੀ ਲਾਈ ਇਹਨਾਂ ਨੇ ਪਾਣੀ ਕੱਢਣ ਦੇ।
ਸਵੇਰ ਦਾ ਕੱਢਿਆ ਕੋਈ ਥੋੜਾ ਬਾਲਾ ਕਾ ਨਹੀਂ?
ਆਈ ਜਾਂਦਾ ਛੱਪੜ ਦਾ, ਆਈ ਜਾਂਦਾ ਅੰਦਰ ਨੂੰ।
ਛੱਪੜ ਦਾ ਆਈ ਜਾਂਦਾ ਅੰਦਰ ਨੂੰ ਫੇਰ।
ਹਾਂਜੀ, ਉਧਰਲੀ ਸਾਈਡ ਤੋਂ ਉਹ।
ਤੇ ਜਦੋਂ ਇਹ ਜ਼ਿਆਦਾ ਮੰਨ ਲਓ ਇੱਕ ਦੋ ਦਿਨ ਬਰਸਾਤ ਪੈ ਜਾਂਦੀ ਫਿਰ ਤੇ ਭਰ ਜਾਂਦਾ ਹੋਣਾ ਵਿਹੜਾ।
ਹਾਂਜੀ, ਅੰਦਰ ਚਲ ਜਾਂਦਾ।
ਤੇ ਇੱਧਰ ਫਿਰ ਕੋਈ ਬੰਨ ਬੁੰਨ ਨਹੀਂ ਲਾਇਆ ਜਾਂ ਕਿੱਦਾਂ
ਉਹ ਅ- ਥੱਲਿਓਂ ਦੀ ਲੀਕ ਹੋਈ ਜਾਂਦਾ ਬਾਥਰੂਮ ਦੇ।
ਕਿ ਆ ਬਾਥਰੂਮ ਥੱਲੇ ਆ ਇਧਰੋਂ ਨਹੀਂ ਹੁੰਦਾ ਇਹਨੂੰ ਆ ਗਟਰ ਦੇ ਲਾਗੋਂ ਦੀ?
ਉਹ ਹਾਂਜੀ। ਹਾਂਜੀ।
ਇਹ ਤਾਂ ਮਤਲਬ ਪਰਲੀ ਸਾਈਡ ਮਿੱਟੀ ਪੈਣ ਵਾਲੀ ਹਨਾ।
ਹਾਂਜੀ, ਇੱਧਰ ਵੀ ਪੈਣ ਵਾਲੀ।
ਓਏ ਹੋਏ ਹੋਏ ਹੋਏ, ਇਹ ਤੇ ਇਹ ਤਾਂ ਘੱਟੋ ਘੱਟ ਨਹੀਂ ਵੀਹ ਪੰਜੀ ਟਰਾਲੀਆਂ ਮਿੱਟੀ ਦੀਆਂ ਪੈਣ ਫੇਰ ਗੱਲ ਬਣਦੀ ਏ, ਉਦਾਂ ਗੱਲ ਨਹੀਂ ਬਣਨੀ
ਉਹ ਕੰਮ ਉਹ ਸਾਹਮਣੇ ਛੱਪੜ ਆ ਨਾ ਉਹ, ਉਧਰ ਸਾਹਮਣੇ ਛੱਪੜ ਆ, ਉਧਰੋਂ ਪਾਣੀ ਆਉਣ ਡਿਆ ਸਾਰਾ ਇੱਧਰ ਨੂੰ।
ਹਨਾ। ਜਾਂ ਫਿਰ ਇਹ ਆ ਵੀ ਇੱਥੇ ਕਿਤੇ ਬੰਨ ਚੰਗਾ ਵੱਜੇ ਨਾ ਵੱਡਾ ਜਿਹਾ ਥੋੜਾ ਕਰਕੇ ਜਰਾ ਫੇਰ ਇਹ ਆ।
ਹੂੰ।
ਆਏ ਹੋਏ,
ਆ ਬਹੁਤ ਪਾਣੀ ਇੱਧਰ ਤੇ।
ਉਹ ਤੇਰੀ ਬੱਲੇ ਆ ਵੀ।
ਕਰੰਟ ਨਾ ਆਵੇ ਬਾਊ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹਨੇ ਕਰੰਟ ਕਿੱਥੇ ਹੋਣਾ?
ਤਾਰ ਲਾ ਦੇ, ਕੋਈ ਨਹੀਂ, ਲਾ ਦੇ ਮੈਂ ਬਾਅਦ ਚੋਂ।
ਓ ਹੋ ਹੋ, ਵੇਖ
ਪਾਣੀ ਬਹੁਤ ਜ਼ਿਆਦਾ, ਪਾਣੀ ਬਹੁਤ ਜ਼ਿਆਦਾ ਅੰਦਰ ਜਿਹਨੂੰ ਕਹਿੰਦੇ ਆ।
ਤੇਰਾ ਭਲਾ ਹੋ ਜਾਏ ਤੇਰਾ।
ਬਹੁਤ ਔਖਾ।
ਲਾਤੀ ਤਾਰ ਲਾਤੀ।
ਹਾਂਜੀ, ਕਿਉਂਕਿ ਕਰੰਟ ਬਹੁ ਤੁਹਾਨੂੰ ਪਤਾ ਹੈਗਾ।
ਉਹ ਧਿਆਨ ਨਾਲ ਆਈ ਓਏ, ਹੱਥ ਫੜਾ ਦੇ ਧਿਆਨ ਨਾਲ।
ਨਹੀਂ ਨਹੀਂ ਜਾਣਾ।
ਇੱਥੇ ਖੂਹੀ ਉਹ ਇੱਥੇ ਜੇ ਆਵੇ। ਧਿਆਨ ਨਾਲ, ਧਿਆਨ ਨਾਲ, ਧਿਆਨ
ਲੈ ਵੀ ਪਾਣੀ ਬਹੁਤ ਜ਼ਿਆਦਾ ਇੱਧਰਲੇ ਪਾਸੇ ਤੇ।
ਨਾਲ। ਆਹ ਛੱਪੜ ਡਿਆ ਬਹੁਤੀ ਮਾਰ ਮਾਰਨ ਆ ਜਿਹੜਾ।
ਵਾਹਿਗੁਰੂ। ਆ ਛੱਪੜ ਕਰਕੇ ਜ਼ਿਆਦਾ ਆਉਣ ਡਿਆ ਪਾਣੀ ਇੱਧਰ ਨੂੰ।
ਆਹ ਤੇ ਵਿਹੜੇ ਦਾ ਵੀ ਨੀ ਪਾਣੀ ਨਿਕਲਦਾ, ਉਹ ਵੀ ਅੰਦਰਾਂ ਚ ਚਲ ਜਾਂਦਾ।
ਵਿਹੜੇ 'ਚ ਬਹੁਤ ਜ਼ਿਆਦਾ ਪਾਣੀ ਇੱਧਰ।
ਇਹ ਆਂਟੀ ਹੁਣੀ ਕੱਲ ਡੇ ਮਨ ਭਰਨਾ, ਜਿਹੜੀ ਮੈਂ ਕੱਲ ਵੀਡੀਓ ਪਾਈ ਨਾ ਇੰਸਟਾਗ੍ਰਾਮ ਤੇ, ਇਹ ਆਂਟੀ ਸੀਗੇ, ਇਹ ਡੇ ਮਨ ਭਰਨ ਵਿਚਾਰੇ।
ਬੜੇ ਹਾਲਾਤ ਮਾੜੇ ਤੇ ਤੁਸੀਂ ਤਾਂ ਫਿਰ ਮੇਰੇ ਹਿਸਾਬ ਨਾਲ ਸੌਂ ਕੇ ਵੀ ਨਹੀਂ ਵੇਖਿਆ ਹੋਣਾ। ਤੇ
ਨਹੀਂ, ਇਸ ਤਰ੍ਹਾਂ ਹੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਧਿਆਨ ਰਹਿੰਦਾ, ਫਿਰ ਬੱਚੇ ਵੀ ਤੁਹਾਨੂੰ ਪਤਾ।
ਤੁਹਾਡੀ ਭੈਣ ਬੜਾ ਵਿਚਾਰੀ ਰੋਣ ਡਈ, ਕਹਿੰਦੀ ਮੇਰੀ ਭੈਣ ਬੜੀ ਮੁਸ਼- ਮੁਸ਼ਕਲ ਦੇ ਵਿੱਚ।
ਹਾਂਜੀ, ਇਹ ਤਾਂ ਹੁਣ ਵੀ ਆਣ ਕੇ ਮੇਰੇ ਗਲ ਲੱਗ ਕੇ ਰੋਣ ਡਿਆ ਪਏ ਵਿਚਾਰੇ।
ਨਹੀਂ ਨਹੀਂ, ਰੋਣਾ ਕਿਉਂ ਤੁਸੀਂ ਰੋਂਦੇ ਕਿਉਂ ਤੁਸੀਂ?
ਨਹੀਂ ਨਹੀਂ, ਕੋਈ ਗੱਲ ਨਹੀਂ ਆਂਟੀ, ਕੋਈ ਗੱਲ ਨਹੀਂ।
ਐਸੀ ਨਹੀਂ ਕੋਈ ਗੱਲ ਨਹੀਂ, ਨਹੀਂ ਰੋਣਾ ਨਹੀਂ, ਠੀਕ ਹੈ? ਨਾ ਨਾ ਨਾ, ਰੋਣਾ ਨਹੀਂ, ਕੋਈ ਗੱਲ ਨਹੀਂ। ਜੇ ਕੋਈ ਮੁਸ਼ਕਲ ਆਉਂਦੀ ਹੈ ਨਾ, ਮੈਂ ਜਿੰਨੇ ਜੋਗਾ ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਜੇ ਕੋਈ ਜੇ ਕੋਈ ਮੁਸ਼ਕਲ ਆਉਂਦੀ ਨਾ, ਰਾਸ਼ਨ ਦੀ ਰੋਟੀ ਦੀ ਕੋਈ ਮੁਸ਼ਕਲ ਆਉਂਦੀ ਨਾ, ਰੋਟੀ ਖਾਣੋਂ ਨਹੀਂ ਰਹਿਣ ਦਿੰਦੇ, ਠੀਕ ਹੈ?
ਕੋਈ ਨੀ ਕੋਈ ਨੀ।
ਉਹ ਮੇਰੀ ਗਰੰਟੀ ਦੀ, ਭਾਵੇਂ ਮੈਂ ਜਿੱਦਾਂ ਮਰਜ਼ੀ ਪਹੁੰਚਾਵਾਂ, ਭਾਵੇਂ ਮੈਂ ਕੋਲੋਂ ਪਹੁੰਚਾਵਾਂ, ਜਿੱਦਾਂ ਮਰਜ਼ੀ, ਠੀਕ ਹੈ?
ਠੀਕ ਹੈ। ਠੀਕ ਹੈ।
ਮੈਨੂੰ ਮਾੜਾ ਤੁਸੀਂ ਫੋਨ ਕਰ ਦਿਓ ਵੀ ਹਾਂ ਵੀਰੇ ਹੁਣ ਮੁਸ਼ਕਲ ਆਈ ਹੈ, ਠੀਕ ਹੈ?
ਅੱਛਾ। ਠੀਕ।
ਮੈਂ ਤੁਹਾਨੂੰ ਆਪਣਾ ਨੰਬਰ ਦੇ ਦਿੰਦਾ, ਨੰਬਰ ਵੈਸੇ ਹੈ ਹੀ ਭੈਣ ਹੋਣਾ ਕੋਲ, ਠੀਕ ਹੈ?
ਹਾਂਜੀ।
ਜਾਂ ਉਹ ਆਪਣਾ
ਹੁਣ ਆਪਾਂ ਸੌਦਾ ਜਿਹੜਾ ਲਿਆਂਦਾ ਉਹ ਦੇ ਦਈਏ ਤੇ ਬਾਕੀ ਬਹੁਤ ਜ਼ਿਆਦਾ ਬੁਰੇ ਹਾਲਾਤ ਵਾ। ਜਿੰਨੇ ਜਿੰਨੀ ਮਦਦ ਹੋ ਸਕਦੀ ਕਰੋ ਲੋਕਾਂ ਦੀ, ਜਿਹੜੇ ਵਿਚਾਰੇ ਤਕਲੀਫ 'ਚ ਵਾ ਤੇ ਬਹੁਤ ਜ਼ਿਆਦਾ ਵਾ। ਇਹ ਪੰਜ ਭੈਣਾਂ ਵਾ ਇਹ। ਬਾਕੀ ਹੁਣ ਆ ਗਿਆ ਚਾਚਾ ਤੇ ਕੱਢੀਏ ਸੌਦਾ ਫਿਰ ਅਸੀਂ।
ਚੰਗਾ ਜੀ।
ਫਿਰ ਵੀ ਸੌਦਾ ਕੱਢ ਲਿਆ ਤੇ ਚੱਲੇ ਹੁਣ।
ਘਰ ਦੇ ਵਿੱਚ ਨਾ ਇੱਕ ਕਰਦਾ ਨਹੀਂ ਬਣਾ ਕੇ ਰਹੀਏ ਚੰਗਾ ਤੇ ਕੱਲ ਜਿੱਥੇ ਆਪਾਂ ਗਏ, ਉਹ ਕਹਿੰਦੇ ਅਸੀਂ ਤੇ ਦੁੱਧ ਨਹੀਂ ਪਿਆਲ ਕੇ ਵੇਖਿਆ ਬੱਚਿਆਂ ਨੂੰ,
ਹਾਂ, ਇੱਕ
ਮੋਟਰ ਛੱਡ ਗਿਆ ਸੀ।
ਤੇ ਬੁਰੇ ਹਾਲ ਹੈ, ਹਿਸਾਬ ਲਾ ਲਓ ਤੁਸੀਂ।
ਬਾਪੂ ਨੂੰ। ਹਾਂਜੀ,
ਤੇ ਦੁੱਧ ਅਸੀਂ ਖੜਿਆ ਪਰ ਦੁੱਧ ਸਾਡੇ ਕੋਲ ਮੁੱਕ ਗਿਆ ਲੈ ਵੀ।
ਤੁਸੀਂ ਯਕੀਨ ਕਰੋਗੇ, ਇਹਨਾਂ ਨੇ ਪਤਾ ਦਸ ਮੈਂ ਫੋਨ ਕੀਤਾ, ਮੈਂ ਕਿਹਾ ਚਾਹ ਚੂਹ ਪੀਤੀ, ਕਹਿੰਦੇ ਨਹੀਂ ਪੀਣੀ ਤੱਕ।
ਮੈਂ ਕਿਹਾ ਪਾਣੀ।
ਪਹਿਲਾਂ ਸੁਣ ਲਿਆ ਜੇ ਲਾਈਵ, ਕਹਿੰਦੇ ਵੀ ਚਾਹ ਤੱਕ ਨਹੀਂ ਪੀਤੀ, ਰੋਟੀ ਸਵੇਰ ਦੀ ਹੁਣ ਖਾਧੀ ਐ ਹੁਣੇ ਹੀ ਅਜੇ, ਉਹ ਵੀ ਕਿਸੇ ਦੇ ਘਰੋਂ ਲਿਆ ਕੇ। ਇੱਕ ਵਾਰੀ ਤੁਸੀਂ ਵੇਖ ਲਓ ਉਹਦਾ ਕੀ ਕੀ ਚਾਹੀਦਾ, ਜਿਹੜੀ ਜਿਹੜੀ ਚੀਜ਼ ਤੁਹਾਨੂੰ ਘਰ ਦੇ ਵਿੱਚ ਹੁਣੇ ਲੋੜ ਆ ਵੀ ਤੇ ਸਾਡੇ ਜਿਹੜੇ ਦੋ ਚਾਰ ਦਿਨ ਪੰਜ ਦਿਨ ਸੌਖੇ ਲੰਘ ਜਾਣ।
ਬਾਕੀ ਤੇ ਚਲੋ ਬਹੂ ਆਵੇ ਸੌਦਾ ਤੇ
ਦੁੱਧ।
ਇਹਨੂੰ ਦੁੱਧ ਜੋਗੇ ਮੈਂ ਪੈਸੇ ਉੱਥੇ ਡੇਅਰੀ ਤੇ ਜਮ੍ਹਾਂ ਕਰਾ ਦਾਂ ਵੀ ਤੁਸੀਂ ਦੁੱਧ ਉੱਥੋਂ ਦੋ ਰੋਜ਼ ਲੈ ਆਇਆ ਕਰਿਓ ਵੀ।
ਹਾਂਜੀ।
ਆਹ ਤੇ ਮੈਂ ਉਹ ਹਾਂ ਮੈਂ ਉੱਥੇ ਪੈਸੇ ਜਮ੍ਹਾਂ ਕਰਾ ਦਾਂ, ਤੁਸੀਂ ਦੁੱਧ ਆਪਣਾ ਉੱਥੋਂ ਰੋਜ਼ ਲੈ ਆਇਆ ਕਰੋ, ਠੀਕ ਆ, ਆਪਣੇ ਜੋਗਾ।
ਲੋੜ
ਕੋਈ ਨਾ, ਤੁਸੀਂ ਆਪਣਾ ਟੈਨਸ਼ਨ ਨਾ ਲਓ, ਠੀਕ ਆ? ਸ਼ਾਇਦ ਪਰਮਾਤਮਾ ਮਿਹਰ ਕਰੇ, ਠੀਕ ਆ?
ਕੋਈ ਗੱਲ ਨਹੀਂ ਆਂਟੀ, ਕੋਈ ਗੱਲ ਨਹੀਂ।
ਭਾਜੀ ਹੁਣੀ ਇਹ ਵੀ ਤੁਸੀਂ ਕਹਿਣਾ ਭਾਜੀ ਹੁਣੀ ਕਿੱਥੇ, ਉਹ ਦਿਹਾੜੀ ਲਾਉਣ ਗਏ ਆ, ਕਿਉਂਕਿ ਇੰਨੇ ਦਿਨ ਮੀਂਹ ਪੈਂਦਾ ਰਿਹਾ, ਦਿਹਾੜੀ ਨਹੀਂ ਕੋਈ ਲੱਗੀ, ਬੁਰੇ ਹਾਲਤ। ਨਾਲੇ ਤੁਸੀਂ ਮੈਨੂੰ ਦੱਸੋ ਵੀ ਸਾਢੇ ਤਿੰਨ ਸੌ ਚਾਰ ਸੌ ਰੁਪਈਏ ਨਾਲ ਕੁਛ ਨਹੀਂ ਬਣਦਾ, ਕੁਛ ਨਹੀਂ ਬਣਦਾ, ਇਹ ਸੱਚਾਈ ਆ ਵੀ, ਕਿਉਂਕਿ ਅੱਜ ਕੱਲ੍ਹ
ਇੱਕ ਸੌ ਵੀਹ ਤੀਹ ਚਾਲੀ ਰੁਪਈਏ ਤੇ ਸਬਜ਼ੀ ਹੋਈ।
ਹਾਂ ਬਿਲਕੁਲ ਬਿਲਕੁਲ। ਹੁਣ ਗੋਭੀ ਦਾ ਰੇਟ ਵੇਖ ਲਓ ਤੁਸੀਂ ਤੇ ਉਹ ਇੱਕ ਸੌ ਚਾਲੀ ਕਿੰਨਾ ਹੈ, ਇੱਕ ਸੌ ਵੀਹ ਇਦਾਂ ਆ ਰੇਟ,
ਹਾਂਜੀ, ਇੱਕ ਸੌ ਚਾਲੀ ਰੁਪਏ। ਹਾਂਜੀ।
ਤੇ ਸਹੁਰਾ ਸਾਹਿਬ ਵੀ ਇਹਨਾਂ ਨਾਲ ਜੇ, ਉਹ ਹੁਣ ਇੱਧਰ ਭੇਜਿਆ ਵੀ ਥੱਲੇ ਨਾ ਆ ਜੇ ਕਿਤੇ।
ਠੀਕ।
ਹੁਣ ਤਾਂ ਮੈਂ ਸਵੇਰ ਦਾ ਕਹਿਣ ਡਈ ਡੈਡੀ ਘਰ ਚੱਲ ਜਾ, ਕਹਿੰਦੇ ਨਹੀਂ, ਮੈਂ ਰਾਤੀ ਵੀ ਘਲਾਇਆ ਬੜੇ ਬੜੇ ਜ਼ਬਰਦਸਤੀ ਭੇਜਿਆ ਮੈਂ।
ਉਹ ਜਾਂਦਾ ਵੀ ਨਹੀਂ ਤੇ ਰਾਤੀ ਵੀ ਜ਼ਬਰਦਸਤੀ ਘੱਲਿਆ ਵੀ ਉੱਧਰ ਥੱਲੇ ਆ ਜੀ, ਬਜ਼ੁਰਗ ਆ, ਇੱਕ ਅੱਖੋਂ ਦਿਖਦਾ ਨਹੀਂ ਉਹਨੂੰ, ਤੇ ਉਹਨਾਂ ਨੂੰ ਉੱਧਰ ਭੇਜ।
ਅੱਛਾ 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 ਅੱਛਾ। ਉਹ ਤਾਂ ਧਿਆਨ ਧਿਆਨ ਨਾਲ ਲੰਮੇ ਲੰਮੇ ਪਿਆ ਕਰੋ, ਠੀਕ ਹੈ? ਕੋਈ ਬਾਲਾ ਬੁੱਲਿਆ ਉੱਤੇ ਡਿੱਗ ਨਾ ਪਵੇ ਕਿਤੇ, ਠੀਕ ਨੀ ਗੱਲ?
ਨਹੀਂ, ਮੈਂ ਤਾਂ ਹੁਣੇ ਕਿਹਾ, ਮੈਂ ਕਿਹਾ ਚੱਲ ਦੋ ਚਾਰ ਮਹੀਨੇ ਬਾਰਿਸ਼ ਦੇ ਚੱਲ ਕਿਰਾਏ ਤੇ ਕੱਢ ਲੈ, ਵੀ ਕਿਰਾਏ ਤੇ ਮਕਾਨ ਆ, ਫਿਰ ਕਰ ਲਾਂਗੇ ਔਖੇ ਸੌਖੇ।
ਅੱਜ ਆ ਮਹੀਨਾ ਵੀ ਕੱਢ ਲਓ ਨਾ ਤੁਸੀਂ, ਮਹੀਨਾ ਵੀ, ਮਹੀਨਾ ਬਾਰਿਸ਼ਾਂ ਦਾ ਜ਼ੋਰ ਆ ਪੂਰਾ, ਇਹ ਰਹਿਣਾ ਆ, ਕਿਉਂਕਿ ਆਹ ਗੂਗਲ ਤੇ ਦੱਸਣ ਡਿਆ ਵੀ ਆਹ ਚਾਰ ਪੰਜ ਦਿਨ ਤੇ ਪੂਰਾ ਜ਼ੋਰ ਆ ਵੀ, ਠੀਕ ਆ?
ਹਾਂ,
ਮੁੜ ਕੇ ਮੁਸ਼ਕਲ ਆ ਵੀ ਫਾਇਦਾ ਕੋਈ ਤੁਹਾਨੂੰ?
ਤਾਂ
ਤੁਸੀਂ ਆਪਣਾ ਨੰਬਰ ਬੋਲਿਓ ਤੇ ਆਪਣਾ ਆ ਪਿੰਡ ਬੋਲ ਦਿਓ ਕਿੱਦਾਂ ਆ ਵੀ।
ਅੱਛਾ ਬਾ ਨੰਬਰ ਮੇਰਾ ਬਾਹਠ ਤਿੰਨ ਇਕਾਨਵੇਂ ਪੰਝੱਤਰ ਛੇ ਇਕਿਆਸੀ, ਪਿੰਡ ਮੇਰਾ ਸਾਦਪੁਰ ਚੋਗਾਵਾਂ।
ਬੋਲਿਓ। ਇੱਕ ਵਾਰੀ ਫਿਰ ਤੋਂ ਰਿਪੀਟ ਤੋਂ ਨੰਬਰ ਬੋਲ ਦਿਓ।
ਨੰਬਰ ਮੇਰਾ ਹੈਗਾ ਜੇ ਬਾਹਠ ਤਿੰਨ ਇਕਾਨਵੇਂ ਪੰਝੱਤਰ ਛੇ ਇਕਿਆਸੀ। ਪਿੰਡ।
ਤੇ ਸਾਰੇ ਜਾਣੇ ਜ਼ਰੂਰ ਮਦਦ ਕਰਿਓ, ਠੀਕ ਹੈ ਨੀ ਗੱਲ? ਪੰਜ ਧੀਆਂ ਆ, ਇਹ ਆ, ਇਹ ਆ ਤੇ ਇਹ ਆ, ਬਾਕੀ ਥੋੜੇ ਕੰਮ ਕੁੰਮ ਲੱਗੀਆਂ ਨੇ।
ਚੁੱਪ
ਕੁੜੀ ਵੱਡੀ ਰੋਣ ਡਈ ਆ।
ਹੈ।
ਤੇ ਕੀ ਚਾਹੀਦਾ
ਆ ਵੀਰ ਆ ਗਿਆ, ਕੋਈ ਨੀ, ਹੱਥ ਕੁਛ।
ਇੱਥੇ ਵੀਡੀਓ 'ਚ ਦੱਸ ਕੀ ਚਾਹੀਦਾ, ਦੱਸ ਵੀ ਜੇ ਸਾਰੇ ਜਾਣੇ ਦੇਣ।
ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਬਸ ਮੇਰਾ ਘਰ ਬਣ ਜੇ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਰੱਬ ਅੱਗੇ ਸਾਰੇ ਪੰਜਾਬ ਦੇ ਮਿਹਰ ਕਰ ਰੱਬਾ ਸੱਚੇ ਪਾਤਸ਼ਾਹ, ਕੀ ਦੁਨੀਆ ਤੇ ਕਹਿਰ ਚਲਾਤਾ ਤੂੰ, ਲੋਕੀ ਖਾਣ ਤੋਂ ਵੀ ਭੁੱਖੇ ਬਹਿ ਗਏ ਆ। ਉਹ ਤੇ ਤੂੰ ਭੁੱਖੇ ਮਰਨ ਵਾਲਾ ਹਿਸਾਬ ਕਰਤਾ ਵਾ, ਰਵਾਉਣ ਡਿਆ ਹੁਣ ਤੇ ਤੂੰ ਸਾਨੂੰ।
ਚੱਲ ਚੁੱਪ ਚੁੱਪ, ਰੋ ਨਾ, ਰੋ ਨਾ।
ਚੁੱਪ ਮੇਰੀ ਧੀ, ਚੁੱਪ ਕਰ ਜਾ।
ਤੁਸੀਂ ਮੇਰੇ ਘਰ ਘਰ ਦੀ ਹੈਲਪ ਕਰ ਦਿਓ ਪਲੀਜ਼, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਨਹੀਂ ਨਹੀਂ, ਘਰ ਦੀ ਹੈਲਪ ਕਰ ਦੇਗੇ। ਤੂੰ ਨੰਬਰ ਬੋਲ, ਨੰਬਰ ਬੋਲ ਮੇਰੀ ਭੈਣ, ਕੀ ਨੰਬਰ ਉੱਚੀ ਬੋਲੀ।
ਮੇਰੀ ਮੰਮੀ ਦਾ ਹੀ ਨੰਬਰ ਬਾਹਠ ਤਿੰਨ ਇਕਾਨਵੇਂ ਪੰਝੱਤਰ ਛੇ ਇਕਿਆਸੀ, ਬਾਹਠ ਤਿੰਨ ਇਕਾਨਵੇਂ ਪੰਝੱਤਰ ਛੇ ਇਕਿਆਸੀ।
ਇੱਕ ਵਾਰੀ ਫਿਰ ਤੋਂ ਰਿਪੀਟ ਕਰ ਦੋ। ਬੈਠੇ ਰਹੋ, ਬੈਠੇ ਰਹੋ।
ਭਲਾ ਕਰੇ ਲੰਮੇ।
ਚੰਗਾ ਬਾਊ ਜੀ, ਓਕੇ, ਬਾਏ ਬਾਏ। ਚਲੋ ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਤੁਰ ਪਏ ਹੁਣ ਤੇ ਚੱਲੀਏ ਘਰੇ।
ਲੈ ਵੀ ਹੁਣ ਆਪਾਂ ਚੱਲ ਪਏ ਆ ਇੱਥੋਂ। ਤੇ ਉਹ ਨਿੱਕੀ ਜਿਹੀ ਕੁੜੀ ਜਾਂਦੀ ਉਹਨਾਂ ਦੀ, ਬੜੀ ਬੀਬੀ ਹੈ ਵਿਚਾਰੀ ਛੋਟੀ ਜੀ, ਬੜੀ ਸ਼ੈਤਾਨੀ ਕਰਦੀ ਮੇਰੀ ਹਰਗਣ ਵਾਂਗੂ।
ਆ
ਕਹਿੰਦੀ ਕਹਿੰਦੇ ਬਹੁਤ ਸ਼ੈਤਾਨੀ ਕਰਦੀ ਨਿੱਕੀ ਜੀ ਇਹ। ਬਾਹਰ ਦਾ ਮੱਥਾ ਵੇਖਿਓ ਘਰ ਦਾ ਤੁਸੀਂ ਯਾਰ, ਤੁਹਾਨੂੰ ਦਿਖਾਉਣਾ ਮੈਂ। ਤੇ ਆ ਜੇ ਚਲੋ ਠੀਕ ਜੀ, ਓਕੇ ਆਂਟੀ, ਸਤਿ ਸ਼੍ਰੀ ਅਕਾਲ ਜੀ। ਇੱਧਰ ਆਏ ਆ ਸਾਸਰੀ ਨਗਰ। ਰਾਹ 'ਚ ਗੱਡੀਆਂ ਖਿਲਾਰਦੇ ਵੀ ਤਾਂ ਮਗਰ ਬੰਦੇ ਵੀ ਆਉਣ ਡੇ, ਹੋਰ ਵੀ ਆਉਣ ਡੇ ਆ। ਕਹੋ ਰਾਹ 'ਚ ਕਿੱਥੇ ਖਿਲਾਰੀ ਵੇ।
ਲੈ ਵੀ ਹੋਰ ਕੋ ਭਿੱਜਣ ਡੇ, ਹੁਣੇ ਆਏ ਆਂ ਤੇ ਗੁਰੂਆ ਅੰਦਰ ਨੂੰ ਆ ਜਾਓ, ਆ ਜਾਓ ਅੰਦਰ।
ਆ ਜਾਓ, ਆ ਜਾਓ, ਭੱਜ ਜਾਓ, ਭੱਜ ਜਾਓ। ਬਹਿੰਦੇ ਨੀ।
ਅੰਦਰ ਨੂੰ ਛਿੱਟਾਂ ਆਉਂਦੀਆਂ, ਬੰਦ ਕਰਦੇ ਯਾਰ ਬਾਰੀ।
ਨਾ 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 ਮਾਲਕੋ, ਭਲੇ ਮਾਨਸਾ ਧੋਖਾ ਨਾ ਮਾਰੋ। ਲੈ ਭਾਈ, ਆ ਜਾਓ, ਆ ਜਾਓ ਭਲੇ ਮਾਨਸੋ। ਆ ਮੇਰੇ ਵਾਲੀ ਦਾ ਰੌਲਾ ਜ਼ਿਆਦਾ ਹੀ ਹੈ ਕੋ। ਕੀ ਹਾਲ? ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ? ਆਈ ਨਹੀਂ ਪੁੱਤ ਆ ਗਿਆ ਨੀ ਚੁਣਾ।
ਆਏ ਵੇ ਮੇਰਾ ਪੋਤਾ ਆ ਗਿਆ ਈ ਵੇ, ਆ ਜਾ ਅੱਗੇ ਆਉਣਾ ਈ ਓ।
ਏਸੀ ਤੇ ਬੰਦ ਕਰ ਦੋ।
ਚਾਚਾ ਸਤਿ ਸ੍ਰੀ ਅਕਾਲ।
ਏਸੀ ਬੰਦ,
ਸਤਿ ਸ੍ਰੀ ਅਕਾਲ। ਅੱਗੇ
ਹੋਰ ਫਿਰ ਮੁੰਡਿਆ ਕੀ ਹਾਲ ਈ?
ਏਸੀ ਬੰਦ ਹੀ ਹੈ ਯਾਰ।
ਏਸੀ ਯਾਰ ਘਰ ਹੀਟ ਤੇ ਲੈ
ਆ ਫੜ ਪੈਰ ਅੱਗੇ ਕਰ।
ਦੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਊ।
ਦੀ। ਸਤਿ ਸ੍ਰੀ ਅਕਾਲ।
ਆਣੀ ਕਹਿਣਾ ਸੀਟ।
ਚਲੋ ਜੀ, ਅਕਾਲ ਲੈ ਵੀ ਕਿਆ ਹੀ ਬਾਤ ਆ, ਵੀਰ ਲਗਾ ਪੀਜ਼ਾ ਮੰਗਾਉਣ ਹੁਣ।
ਹਨਾ ਇਨਫੈਕਸ਼ਨ
ਕਰ ਕਰ ਇਦਾਂ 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 ਪੀਜ਼ਾ ਫੜਨਾ ਤੇ ਕਹਿਣਾ ਫੜਨੇ ਭਲਾ ਕੀ ਰਿਐਕਸ਼ਨ ਹੁੰਦੇ ਇਹਦੇ।
ਹਾਂ, ਇਦਾਂ ਇਦਾਂ ਫੜੀ ਇਦਾਂ। ਹਾਂ, ਸਹੀ ਗੱਲ, ਸਹੀ ਗੱਲ।
ਐਂਡ ਇਹਦੀ ਘੱਟ।
ਇੱਧਰ ਚੱਲਣ ਲੱਗਾ ਪੀਜ਼ਾ, ਕਿਉਂਕਿ ਬਿੱਟ ਲਾਈ ਹੈ ਹੁਣੇ ਅਜੇ।
ਘੱਟ ਵਾਲੀ ਤਾਂ ਵੀ ਜ਼ਿਆਦਾ
ਕਿਹੜਾ ਵਾ? ਆਹੋ, ਇਹੋ ਹੀ ਆ।
ਆ ਯਾਰ ਘੱਟ ਚੀਜ਼ ਆ ਵੀ ਚੀਜ਼ ਤੋਂ ਆ ਤੁਹਾਡੇ ਵਾਲੀ ਘੱਟ ਆ ਹੀ ਆ ਫੜਾ ਦੇ ਇਹਨਾਂ ਨੂੰ
ਆਈ ਕਿਹੜੀ ਭਲਾ?
ਆ ਜ਼ਿਆਦਾ ਹੀ।
ਆ ਲੋ ਫੜੋ।
ਹਨਾ। ਆਹ ਜ਼ਿਆਦਾ ਵਾਲਾ ਇਹ ਦੇ ਦੇ ਇੱਧਰ।
ਮਿਕਸ ਹੀ ਖਾਣਾ ਉਹਨਾਂ ਨੇ ਤਾਂ ਖਾਣਾ ਹੀ ਆ।
ਪਨੀਰ ਐ ਕੀ ਬੜਾ
ਪਨੀਰ ਬਾਵਾ ਪਾਇਆ ਈ, ਪਤਾ ਉਹਨਾਂ ਨੂੰ, ਪਤਾ ਕਮਜ਼ੋਰੀ ਬੜੀ ਆਈ ਆ।
ਪਨੀਰ ਵਾਲਾ ਆਇਆ। ਨਹੀਂ ਪਤਾ ਜੱਸੀ ਆਇਆ ਹੈਗੀ ਆ।
ਇਹ ਕੀ ਟੱਕਣਾ ਆ?
ਇਹ ਤੇ ਹਰਗੁਣ ਕੱਲੀ
ਔਰ ਦੋ ਸੌ ਵੀਹ ਡਿਆ ਕਹਿਣ
ਦੋ
ਵਾਸਤੇ ਵਧੀਆ।
ਕਹਿੰਦਾ।
ਸੌ ਵੀਹ ਉਹਦੇ। ਚਲੋ ਠੀਕ ਹੈ, ਆਪਾਂ ਹੁਣ ਸਲੂਨ ਤੇ। ਇੱਧਰ ਵੇਖੋ ਕੀ ਬਣ ਡਿਆ ਜੇ ਪਾਣੀ ਦਾ ਹਾਲ। ਆਹ ਆਪਣੇ ਸਾਸੀ ਨਗਰ ਲੱਗਾ ਹੋਇਆ ਮੇਲਾ, ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ ਲੰਘ ਗਿਆ। ਤੇ ਆ ਹੁਣ ਇੱਥੇ ਆ ਜਿਹੜੇ ਆ ਕਵਰ ਕਵਰ ਮਿਲ ਜਾਂਦੇ ਗੱਦਿਆਂ ਗੁੱਦਿਆਂ ਦੇ, ਉਹ ਟੇਬਲ ਸ਼ਾਟ ਕੀ ਹੈ।